ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਸਾਹਿਬ ਜੀਓ। ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨ ਮੋਰਾ। ਅਉਸਰ ਲਜਾ ਰਖ ਲਉ ਸਦਨਾ ਜਨ ਤੋਰਾ। ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨ ਮੋਰਾ। ਅਉਸਰ ਲਜਾ ਰਖ ਲਉ ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮੀਠਾ, ਮਸਕਤ ਮਾਨਾ ਮਾਨ ਮੁਸਾਵੇ। ਹੋਏ ਮੁਸਲਮ ਦੀਨ ਮਾਹਣੇ, ਮਰਨ ਜੀਵਨ ਕਾ ਭਰਮ ਚੁਕਾਵੇ। ਰੱਬ ਕੀ ਰਜਾਇ ਮੰਨੈ ਸਿਰ ਉਪਰ, ਕਰਤਾ ਮੰਨੈ ਆਪ ਗਵਾਵੇ। ਤਿਉ ਨਾਨਕ ਸਰਬ ਜੀਆਂ ਮਿਹਰ ਮਤ ਹੋਏ, ਤਾਂ ਮੁਸਲਮਾਨ ਕਹਾਵੇ। ਮਹਿਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ। ਧਰਮ ਸੁੰਨਤ ਸੀਲ ਰੋਜਾ, ਹੋ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ। ਤਸਬੀ ਸਾ ਤਿਸੁ ਭਾਵਸੀ, ਨਾਨਕ ਰਖੇ ਲਾਜ। ਗੁਰੂ ਪੀਰ, ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪੀਰਾਂ ਦੇ ਪੀਰ। ਮੋਦੀ ਖਾਨੇ ਦੀ ਕਾਰ ਛੱਡ ਕੇ ਤੇ ਪਰਮਾਤਮਾ ਦਾ ਨਾਮ ਜਪਾਉਣ ਵਾਸਤੇ ਸਾਰੇ ਸੰਸਾਰ ਦੇ ਵਿੱਚ ਉਹਨਾਂ ਨੇ ਮਸਾਣਾ 'ਚ ਜਾ ਕੇ ਡੇਰਾ ਲਾ ਲਿਆ ਸੀ। ਕਹਿਣ ਲੱਗੇ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ ਨਾ ਮੁਸਲਮਾਨ ਜਦੋਂ ਕਹੀ ਜਾਂਦੇ ਸੀ ਨਾ, ਇਹ ਗੱਲ ਸੁਣ ਕੇ ਸ਼ਹਿਰ ਦੇ ਕਾਜੀ ਸੁਲਤਾਨਪੁਰ ਦੇ ਵਿੱਚ ਰਹਿੰਦੇ ਹੋਇਆਂ ਮੋਦੀ ਦੀ ਕਾਰ ਕਰਦੇ ਸੀ। ਕਹਿੰਦੇ ਮੋਦੀ ਦੇ ਖਾਨੇ ਨੂੰ ਸਾਰੇ ਨੂੰ ਲੁਟਾ ਕੇ ਆਪ ਮਸਾਣਾ 'ਚ ਜਾ ਕੇ ਬੈਠ ਗਏ ਸੀ। ਇਹ ਗੱਲ ਸੁਣ ਕੇ ਸ਼ਹਿਰ ਦੇ ਕਾਜੀ ਨੇ ਸੁਣੀ ਤਾਂ ਉਹ ਆਪ ਗੁਰੂ ਜੀ ਪਾਸ ਇਸ ਗੱਲ ਦਾ ਨਿਰਣਾ ਕਰਨ ਵਾਸਤੇ ਆ ਗਿਆ ਕਿ ਇਹ ਦੋਵਾਂ ਨੂੰ ਭੰਡੀ ਜਾਂਦਾ, ਨਾ ਹਿੰਦੂ ਨਾ ਮੁਸਲਮਾਨ। ਤੇ ਜਦੋਂ ਕਾਜੀ ਦੇ ਨਾਲ ਕੁਝ ਹੋਰ ਮਨੁੱਖ ਵੀ ਗੱਲਾਂ ਬਾਤਾਂ ਸੁਣਨ ਗਏ ਅਤੇ ਗੁਰੂ ਜੀ ਪਾਸ ਕਾਜੀ ਸਾਹਿਬ ਜਾ ਬੈਠੇ ਤੇ ਕਾਜੀ ਨੇ ਸੁਣਿਆ ਕਿ ਗੁਰੂ ਜੀ ਇਹੀ ਗੱਲ ਬੋਲੀ ਜਾ ਰਹੇ ਹਨ, ਨਾ ਕੋਈ ਹਿੰਦੂ ਨਾ ਮੁਸਲਮਾਨ। ਕਾਜੀ ਨੇ ਪੁੱਛਿਆ, ਤੁਸੀਂ ਇਹ ਗੱਲ ਕਿਸ ਤਰ੍ਹਾਂ ਆਖਦੇ ਹੋ ਕਿ ਹਿੰਦੂ ਮੁਸਲਮਾਨ ਤਾਂ ਸਾਰੇ ਸੰਸਾਰ ਵਿੱਚ ਹੀ ਦਿਸ ਰਹੇ ਹਨ, ਤੁਸੀਂ ਕਹਿ ਰਹੇ ਹੋ ਨਾ ਕੋਈ ਹਿੰਦੂ ਨਾ ਮੁਸਲਮਾਨ, ਇਹ ਕਿਸ ਇਸ ਕਰਕੇ ਸਾਨੂੰ ਇਸ ਗੱਲ ਦਾ ਨਿਰਣਾ ਕਰਕੇ ਸਮਝਾਓ। ਤੇ ਸਤਿਗੁਰੂ ਜੀ ਨੇ ਇਸ ਦੇ ਉੱਤਰ ਵਿੱਚ ਇਹ ਸ਼ਲੋਕ ਉਚਾਰਿਆ ਸੀ, ਮੁਸਲਮਾਨ ਕਹਾਵਨ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਕਿਉਂਕਿ ਇਹਦੇ ਅਰਥਾਤ ਸਤਿਗੁਰਾਂ ਨੇ ਬੜੇ ਪ੍ਰੇਮ ਦੇ ਨਾਲ ਸਮਝਾ ਦਿੱਤਾ ਹੈ। ਕਹਿੰਦੇ ਮੁਸਲਮਾਨ ਕਹਾਉਣਾ ਬੜਾ ਔਖਾ ਹੈ। ਜੇ ਸਭ ਸ਼ੁਭ ਕਰਮ ਕਰੇ ਤਾਂ ਚੰਗੇ ਭਾਗਾਂ ਵਾਲੇ ਅਖਵਾਉਂਦੇ ਨੇ, ਮੁਸਲਮਾਨ ਅਖਵਾਉਂਦੇ ਨੇ। ਪਹਿਲਾਂ ਇਹ ਕਿ ਆਪਣੇ ਦੀਨ ਦੇ ਅਸੂਲਾਂ ਨੂੰ ਮਿੱਠਾ ਕਰਕੇ ਮੰਨੇ, ਉਸ ਪਰਮਾਤਮਾ ਦੇ ਭਾਣੇ ਨੂੰ ਮੰਨਦਿਆਂ ਹੋਇਆਂ ਅਤੇ ਫਿਰ ਧਨ ਪਦਾਰਥ ਦਾ ਮੋਹ ਨਾ ਕਰੇ, ਰੱਬ ਦਾ ਭਾਣਾ ਮੰਨੇ ਅਤੇ ਆਪਣੇ ਆਪ ਦਾ ਹੰਕਾਰ ਨਾ ਕਰੇ। ਕਈ ਵਾਰ ਚੰਗਾ ਕੀਰਤਨ ਕਰਨ ਲੱਗ ਜਾਵੇ ਕੋਈ, ਚੰਗੀਆਂ ਕਲਾਮਾਂ ਪੜ੍ਹ ਕੇ ਸੰਸਾਰ ਦੇ ਵਿੱਚ ਕਾਜ਼ੀਆਂ ਮੌਲਾਣਿਆਂ ਦਾ ਮਾਣ ਮਿਲ ਜਾਵੇ ਤੇ ਉਹਨਾਂ ਨੂੰ ਵੀ ਹੰਕਾਰ ਹੁੰਦੇ ਵੇਖਿਆ ਹੈ। ਸਾਰੇ ਜੀਵਾਂ ਤੇ ਦਇਆ ਕਰਨ ਵਾਲਾ ਹੋਵੇ ਤਾਂ ਮੁਸਲਮਾਨ ਅਖਵਾਵੇ, ਕਿਉਂਕਿ ਗੁਰਬਾਣੀ ਕਹਿੰਦੀ ਆ, ਮੋਮ ਦਿਲ ਹੋਵੇ ਮੁਸਲਮਾਨ ਕਹਾਵੇ। ਕਿਉਂਕਿ ਮੁਸਲਮਾਨ ਅਖਵਾਉਣਾ ਬਹੁਤ ਔਖਾ ਹੈ। ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਕਹਿੰਦੇ ਹੱਕ ਹਲਾਲ ਦੀ ਕਮਾਈ ਕਰਨ ਵਾਲਾ ਹੋਵੇ, ਜੋ ਕੁਰਾਨ ਕਹਿੰਦਾ ਉਹਦੇ ਨੇਮਾਂ ਤੇ ਚੱਲਣ ਵਾਲਾ ਹੋਵੇ। ਸਰਮ, ਸੁਣਤ, ਸੀਲ ਰੋਜ਼ਾ ਹੋ ਹੋ ਮੁਸਲਮਾਨ, ਕਿਉਂਕਿ ਹੁਣ ਮੁਸਲਮਾਨਾਂ ਦੇ ਵਿੱਚ ਸੁਣਤ ਹੁੰਦੀ ਹੈ। ਮੁਸਲਮਾਨ ਵੀ ਕਈ ਪ੍ਰਕਾਰ ਦੇ ਨੇ, ਕਈਆਂ 'ਚ ਸੁਣਤ ਹੁੰਦੀ ਹੈ ਤੇ ਕਈ ਜਿਹੜੇ ਨੇ ਉੱਦਾਂ ਰੱਬ ਨੂੰ ਮੰਨਦੇ ਨੇ। ਇਸ ਵਾਸਤੇ ਸਤਿਗੁਰੂ ਕਹਿੰਦੇ, ਸਰਮ ਸੁਣਤ ਸੀਲ ਰੋਜ਼ਾ ਹੋ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਨ ਨਿਵਾਜ। ਮਹਾਰਾਜ ਕਹਿੰਦੇ ਨੇ, ਦਇਆ ਦੀ ਮਸੀਤ, ਸਬਰ ਦਾ, ਸੰਤੋਖ ਦਾ ਮੁਸੱਲਾ ਹੋਵੇ। ਨਮਾਜ਼ ਪੜ੍ਹਨ ਵਾਲਾ ਹੱਕ ਦੀ ਕਮਾਈ ਨੂੰ ਕੁਰਾਨ ਦਾ ਪੜ੍ਹਨਾ ਜਾਣੋ, ਕਿਉਂਕਿ ਇਹ ਜਦੋਂ ਕੁਰਾਨ ਨੂੰ ਪੜ੍ਹਦੇ ਹੋ, ਹੱਕ ਹਲਾਲ ਦੀ ਕਮਾਈ, ਜੇ ਹੁਣ ਕੁਰਾਨ ਵੀ ਪੜ੍ਹੀ ਗਈ ਤੇ ਉਧਰ ਲੁੱਟ ਲੁੱਟ ਕੇ ਦੁਨੀਆ ਨੂੰ ਵੀ ਖਾਈ ਗਏ, ਤੇ ਕਹਿੰਦੇ ਫਿਰ ਉਹ ਮੁਸਲਮਾਨ ਨਹੀਂ ਕਹਾ ਸਕਦਾ। ਤੇ ਜਦੋਂ ਕਹਿੰਦੇ ਹੱਕ ਹਲਾਲ ਦੀ ਕਮਾਈ ਕਰਦੇ ਨੂੰ ਕੁਰਾਨ ਦਾ ਪੜ੍ਹਨਾ ਜਾਣੋ, ਫਿਰ ਉਹ ਕਹਿੰਦੇ ਹੱਕ ਤੇ ਹਲਾਲ ਦੀ ਕਮਾਈ ਦਾ 10ਵਾਂ ਹਿੱਸਾ ਕੱਢ ਕੇ ਤੇ ਕੁਰਾਨ ਦੇ ਅਨੁਸਾਰ ਆਪਣੇ ਭਾਈਚਾਰੇ ਦੇ ਵਿੱਚ ਜਾਂ ਕਿਸੇ ਮੰਦਰਾਂ ਮਸੀਤਾਂ ਦੇ ਵਿੱਚ ਲਾਵੇ। ਸਰਮ ਦੀ ਸੁਣਤ ਅਤੇ ਮਿੱਠਤ ਦਾ ਰੋਜ਼ਾ, ਕਿਉਂਕਿ ਹੁਣ ਇਹ ਆਮ ਲੋਕਾਂ ਦੇ ਵਿੱਚ ਈਦ ਅਤੇ ਬਕਰੀਦ ਚੱਲਦੀ ਹੈ। ਕਹਿੰਦੇ ਜਦੋਂ ਈਦ ਹੁੰਦੀ ਹੈ ਇਹ ਮਿੱਠਾ ਮਿਠਾਨ ਪ੍ਰਸ਼ਾਦ ਬਣਾ ਕੇ ਖੀਰਾਂ, ਪੂੜੀਆਂ ਤੇ ਰੋਜ਼ੇ ਰੱਖਦੇ ਨੇ। ਤੇ ਜਦੋਂ ਬਕਰੀਦ ਹੁੰਦੀ ਹੈ, ਉਦੋਂ ਕਹਿੰਦੇ ਨੇ ਕਿ ਕਈ ਪ੍ਰਕਾਰ ਦਾ ਗੋਸ਼ਤ ਬਣਾ ਕੇ ਘਰਾਂ ਦੇ ਵਿੱਚ ਵੰਡਦੇ ਨੇ। ਤੇ ਗੁਰੂ ਪਿਆਰਿਓ, ਮਹਾਰਾਜ ਕਹਿੰਦੇ, ਸ਼ਰਮ ਦੀ ਸੁੰਨਤ ਅਤੇ ਮਿੱਠਤ ਦਾ ਰੋਜ਼ਾ ਕਰੇ ਤਾਂ ਮੁਸਲਮਾਨ ਹੁੰਦਾ ਹੈ। ਨੇਕ ਕਰਨੀ ਦਾ ਕਾਬਾ, ਪੂਜਹਿ ਮੰਦਰ ਸੱਚ ਨੂੰ ਪੀਰ ਅਤੇ ਅਨੇਕ ਕਰਮਾਂ ਦਾ ਕਰਨਾ ਕਲਮਾ ਤੇ ਨਮਾਜ਼ ਪੜ੍ਹਨੀ ਕਰੇ। ਉਸ ਪਰਮੇਸ਼ਰ ਨੂੰ ਜਿਹੜੀ ਗੱਲ ਪ੍ਰਵਾਨ ਹੋਵੇ ਤੇ ਤਸੱਬੀ ਉਹੀ ਕਰੇ। ਫਿਰ ਕਾਜੀ ਨੇ ਕਿਹਾ, ਜੇ ਮੁਸਲਮਾਨ ਨੂੰ ਇਹੋ ਜਿਹੇ ਗੁਣ ਹੋਣੇ ਚਾਹੀਦੇ ਨੇ ਤੇ ਫਿਰ ਹਿੰਦੂਆਂ ਨੂੰ ਕੀ ਹੈ? ਹਿੰਦੂ ਕੌਣ ਹੈ? ਗੁਰੂ ਜੀ ਨੇ ਫਿਰ ਉੱਥੇ ਸ਼ਬਦ ਉਚਾਰਨ ਕੀਤਾ ਹੈ। ਮਹੱਲਾ ਪਹਿਲਾ, ਇਹ ਵਾਰ ਬਿਹਾਗੜਾ ਦੀ ਪੌੜੀ ਹੈ। ਮਹਾਰਾਜ ਕਹਿੰਦੇ, ਹਿੰਦੂ ਮੂਲੇ ਭੁੱਲਿਆ ਖੁੱਟੀ ਜਾਹੀ, ਨਾਰਦ ਕਿਹਾ ਸੇ ਪੂਜ ਕਰਾਹੀ। ਅੰਧੇ ਗੂੰਗੇ ਅੰਧ ਅੰਧਿਆਰ, ਪਾਥਰ ਲੈ ਪੂਜਹਿ ਮੁਗਧ ਗਵਾਰ। ਉਹ ਜਾਂ ਆਪ ਡੁੱਬੈ, ਤੁਮ ਕਹਾਂ ਤਾਰਨਹਾਰ। ਮਹਾਰਾਜ ਨੇ ਫਿਰ ਅਰਥਾਤ ਦੱਸੇ ਨੇ ਇਸ ਬਾਣੀ ਦੇ। ਕਹਿੰਦੇ, ਹਿੰਦੂ ਮੂਲ ਤੋਂ ਭੁੱਲ ਕੇ ਬੇਅਰਥ ਜਾ ਰਹੇ ਹਨ। ਨਾਰਦ ਨੇ ਜੋ ਪੱਥਰ ਪੂਜਾ ਦੱਸੀ ਹੈ, ਉਹ ਕਰ ਰਹੇ ਹਨ। ਅੰਨ੍ਹੇ ਗੂੰਗੇ ਹੋ ਕੇ ਹਨੇਰ ਘੁੱਪ ਘੇਰ ਵਿੱਚ ਕੰਮ ਕਰ ਰਹੇ ਹਨ। ਮੂਰਖ ਪੱਥਰਾਂ ਨੂੰ ਪੂਜਦੇ ਹਨ। ਜੋ ਪੱਥਰ ਆਪ ਹੀ ਪਾਣੀ ਵਿੱਚ ਡੁੱਬ ਜਾਂਦੇ ਹਨ, ਉਹ ਤੁਹਾਨੂੰ ਕਿਸ ਤਰ੍ਹਾਂ ਤਾਰਨ ਵਾਲਾ ਹੋ ਸਕਦਾ ਹੈ? ਕਾਜੀ ਸਾਹਿਬ, ਮੁਸਲਮਾਨਾਂ ਤੇ ਹਿੰਦੂਆਂ ਦੀ ਇਹ ਗੱਲ ਸਮਝ ਲਵੋ ਕਿ ਨੇਕ ਕਰਮ ਦਾ ਇਹੋ ਹੀ ਹੋਵੇ, ਦੋਵੇਂ ਨਹੀਂ ਕਰਦੇ ਅਤੇ ਮੁਸਲਮਾਨ ਤੇ ਹਿੰਦੂ ਆਪਣਾ ਨਾਮ ਝੂਠਾ ਹੀ ਕਹਿੰਦੇ ਹਨ। ਇਹ ਸੱਚੀ ਗੱਲ ਜਾਣ ਕੇ ਕਾਜੀ ਕੋ ਬੋਲ ਜਾ ਨਾ ਸਕਿਆ ਅਤੇ ਚੁੱਪ ਕਰਕੇ ਆਪਣੇ ਘਰਾਂ ਨੂੰ ਚਲੇ ਗਏ। ਕਹਿੰਦੇ ਐਸੇ ਤਰ੍ਹਾਂ ਹੀ ਜਦੋਂ ਉੱਥੇ ਬੈਠੇ ਸਨ, ਤੇ ਬੈਠਿਆਂ ਬੈਠਿਆਂ ਹੋਰ ਵੀ ਬਹੁਤ ਸਾਰੇ ਲੋਕ ਸਨ, ਮਨਸੁਖ ਤੇ ਭਾਗੀਰਥ ਸਤਿਗੁਰਾਂ ਦੇ ਪਾਸ ਜਦੋਂ ਆਏ ਸੀ, ਹਿੰਦੂ ਤੇ ਮੁਸਲਮਾਨ ਜਿਹੜੇ ਦੋਨਾਂ ਦੀਆਂ ਸਤਿਗੁਰਾਂ ਨੇ ਜਦੋਂ ਉਹਨਾਂ ਨੇ ਗੱਲਾਂ ਸੁਣਾਈਆਂ, ਗਿਆਨ ਦੱਸਿਆ ਤੇ ਬੜੇ ਧਿਆਨ ਦੇ ਨਾਲ ਸੁਣਿਆ। ਭਾਗੀਰਥ ਦਰਸ਼ਨ ਕਰਨ ਵਾਸਤੇ ਰਹਿੰਦਾ ਸੀ ਤੇ ਪਿੱਛੋਂ ਮਨਸੁਖ ਵੀ ਬੜੇ ਪ੍ਰੇਮ ਕਰਕੇ ਆਏ ਅਤੇ ਗੁਰੂ ਜੀ ਨੇ ਡੰਡਵਤ ਨਮਸਕਾਰ ਕੀਤੀ ਹੈ। ਗੁਰੂ ਜੀ ਨੇ ਸਤ ਕਰਤਾਰਾ ਕਹੀ ਅਤੇ ਕੁਸ਼ਲਤਾ ਪੁੱਛੀ। ਮਨਸੁਖ ਨੇ ਕਿਹਾ, ਜੀ ਆਪ ਜੀ ਦੇ ਦਰਸ਼ਨ ਕਰਕੇ ਸਭ ਕੁਸ਼ਲਤਾ ਹੋ ਗਈ ਹੈ, ਮੇਰੇ ਮਨ ਅਤੇ ਤਨ ਦੇ ਦੁੱਖ ਦੂਰ ਹੋ ਗਏ ਹਨ। ਮੈਂ ਹੁਣ ਆਪ ਜੀ ਤੋਂ ਆਗਿਆ ਲੈ ਕੇ ਵਣਜ ਵਪਾਰ ਕਰਨ ਵਾਸਤੇ ਸੰਗਲਾ ਦੀਪ ਜਾਣਾ ਚਾਹੁੰਦਾ ਹਾਂ। ਆਪ ਕਿਰਪਾ ਕਰਕੇ ਮੈਨੂੰ ਕੋਈ ਸ਼ਬਦ ਲਿਖਵਾ ਦਿਓ ਜਿਸ ਨੂੰ ਪੜ੍ਹ ਕੇ ਮੇਰਾ ਗੁਰੂ ਚਰਨਾਂ ਦੇ ਨਾਲ ਪ੍ਰੇਮ ਵਧੇ। ਮਨਸੁਖ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਨਾਮ ਦੀ ਮਹਿਮਾ ਤੇ ਭਗਤੀ ਦੀ ਵਡਿਆਈ ਦੇ ਬਚਨ ਉਚਾਰਨ ਕੀਤੇ ਹਨ, ਜਿਨ੍ਹਾਂ ਨੂੰ ਮਨਸੁਖ ਨੇ ਲਿਖ ਕੇ ਆਪਣੇ ਪਾਸ ਰੱਖ ਲਿਆ ਹੈ। ਉਪਰੰਤ ਗੁਰੂ ਜੀ ਨੇ ਕਿਹਾ, ਨੇਮ ਨਾਲ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇਹਨਾਂ ਨੂੰ ਪੜ੍ਹ ਕੇ ਅਰਦਾਸ ਕਰਨੀ ਅਤੇ ਕੜਾਹ ਪ੍ਰਸ਼ਾਦ ਦਾ ਦੇਗ ਵਰਤਾਉਣੀ, ਤੇਰਾ ਕੋਈ ਕੰਮ ਨਹੀਂ ਅਟਕੇਗਾ। ਮਨਸੁਖ ਇਹ ਉਪਦੇਸ਼ ਲੈ ਕੇ ਬੜਾ ਪ੍ਰਸੰਨ ਹੋ ਕੇ ਸੁਦਾਗਰੀ ਦਾ ਮਾਲ ਲੱਦ ਕੇ ਸੰਗਲਾ ਦੀਪ ਨੂੰ ਚਲੇ ਗਏ। ਉਪਰੰਤ ਭਾਗੀਰਥ ਨੂੰ ਵੀ ਗੁਰੂ ਜੀ ਨੇ ਆਗਿਆ ਕੀਤੀ ਕਿ ਤੂੰ ਵੀ ਆਪਣੇ ਘਰੇ ਚਲਿਆ ਜਾ ਅਤੇ ਹਿਰਦੇ ਵਿੱਚ ਸਦਾ ਸਤਿਨਾਮ ਦਾ ਸਿਮਰਨ ਰੱਖਣਾ ਕਰੀਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਵੀ ਕਾਜੀ ਮੁਲਾਣੇ ਹਿੰਦੂ ਮੁਸਲਮਾਨ ਗਏ ਨੇ ਸ਼ਰਨ ਦੇ ਵਿੱਚ, ਉਹਨਾਂ ਨੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਲੜ ਲਾਏ ਤੇ ਉਹਨਾਂ ਨੂੰ ਉਹ ਸੱਚ ਦਾ ਮਾਰਗ ਦੱਸ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਸਿੱਧੇ ਰਾਸਤੇ ਪਾਇਆ ਭਾਈ। ਤੇ ਆਪਾਂ ਵੀ ਗੁਰੂ ਦੀ ਬਾਣੀ ਪੜ੍ਹ ਕੇ ਅੰਮ੍ਰਿਤ ਵੇਲੇ ਉੱਠਿਆ ਕਰੀਏ। ਜੋ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲਾ ਸਤਿ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਬਾਣੀ ਪੜ੍ਹ ਕੇ ਉਹਦੀ ਵਿਚਾਰ ਕਰਿਆ ਕਰੋ, ਬਾਣੀ ਦੇ ਨਾਲ ਜੁੜਿਆ ਕਰੋ ਤੇ ਸਤਿਗੁਰੂ ਬਖਸ਼ਿਸ਼ਾਂ ਕਰਨਗੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।